ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਬੇਟੀ ਨੇ ਕਾਫੀ ਜ਼ਿਆਦੇ ਅਨਾਪ ਸ਼ਨਾਪ ਬੋਲਿਆ ਸੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਖਿਲਾਫ। ਆਪਾਂ ਜਾਣਦੇ ਹਾਂ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਦੋਂ ਮੁੱਖ ਮੰਤਰੀ ਬਣ ਜਾਂਦੇ ਆ, ਉਸ ਤੋਂ ਬਾਅਦ ਉਹਨਾਂ ਦਾ ਰੀਮੈਰਿਜ ਹੁੰਦੀ ਆ ਤੇ ਰੀਮੈਰਿਜ ਹੋਣ ਤੋਂ ਬਾਅਦ ਉਹਨਾਂ ਦੇ ਘਰ ਇੱਕ ਛੋਟੀ ਬੇਟੀ ਨੇ ਜਨਮ ਲਿਆ। ਵਿਵਾਦ ਉਦੋਂ ਦਾ ਕਾਫੀ ਜ਼ਿਆਦਾ ਭਖਿਆ ਜਦੋਂ ਇਹ ਗੱਲ ਸਾਹਮਣੇ ਆਈ ਸੀ ਕਿ ਸਰਦਾਰ ਭਗਵੰਤ ਸਿੰਘ ਮਾਨ ਦੇ ਘਰ ਬੱਚੇ ਨੇ ਜਨਮ ਲੈਣ ਲੈਣਾ, ਉਸ ਤੋਂ ਬਾਅਦ ਉਹਨਾਂ ਦਾ ਪਹਿਲਾ ਪਰਿਵਾਰ ਕਾਫੀ ਜ਼ਿਆਦਾ ਉਹਨਾਂ ਵੱਲੋਂ ਜਿਹੜਾ ਮੁੱਖ ਮੰਤਰੀ ਦੇ ਖਿਲਾਫ ਜਿਹੜਾ ਮੋਰਚਾ ਖੋਲ੍ਹਿਆ ਗਿਆ। ਵੱਡੀ ਧੀ ਸੀਰਤ ਕੌਰ ਵੱਲੋਂ ਤਾਂ ਇਹ ਗੱਲ ਕਹਿ ਦਿੱਤੀ ਗਈ ਸੀ ਕਿ ਮੁੱਖ ਮੰਤਰੀ ਨੇ ਪਾਪਾ ਕਹਿਣ ਦਾ ਰੁਤਬਾ ਗਵਾ ਦਿੱਤਾ ਤੇ ਮੈਂ ਉਹਨਾਂ ਨੂੰ ਸੀਐਮ ਸਾਹਿਬ ਕਹਿ ਕੇ ਸੰਬੋਧਨ ਕਰੂੰਗੀ। ਇੱਕ ਬਾਪ ਲਈ ਇਹ ਬਹੁਤ ਵੱਡੀ ਚੋਟ ਆ ਮੈਂਟਲੀ ਤੌਰ ਤੇ, ਜਿਹੜੇ ਬੱਚਿਆਂ ਨੂੰ ਇੰਨਾ ਵਧੀਆ ਜ਼ਿੰਦਗੀ ਜਿਹੜੀ ਉਹ ਕੱਟ ਰਹੇ ਆ, ਉਹ ਸਭ ਕੁਝ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਬਦੌਲਤ ਆ, ਕਿਉਂਕਿ ਭਗਵੰਤ ਮਾਨ ਇੱਕ ਆਮ ਘਰ ਦੇ ਵਿੱਚੋਂ ਉੱਠਿਆ, ਆਪਣੀ ਕਮੇਡੀ ਰਾਹੀਂ ਪੂਰੇ ਦੁਨੀਆ ਦੇ ਵਿੱਚ ਨਾਮਣਾ ਖੱਟਿਆ, ਦੌਲਤ ਖੱਟੀ, ਸ਼ੋਹਰਤ ਖੱਟੀ। ਇਸੇ ਕਰਕੇ ਹੀ ਅੱਜ ਅਮਰੀਕਾ ਵਰਗੇ ਸ਼ਹਿਰ ਦੇ ਵਿੱਚ ਬੱਚੇ ਤੇ ਉਹਨਾਂ ਦੀ ਜਿਹੜੀ ਐਕਸ ਵਾਈਫ ਆ ਉੱਥੇ ਚੰਗਾ ਜੀਵਨ ਬਤੀਤ ਕਰ ਰਹੀ ਹੈ। ਪਰ ਜਦੋਂ ਆਪਣੇ ਬੱਚੇ ਹੀ ਕਿਸੇ ਵਿਰੋਧੀ ਪੋਲੀਟੀਕਲ ਬੰਦੇ ਦੇ ਪਿੱਛੇ ਲੱਗ ਕੇ ਤੇ ਆਪਣੇ ਬਾਪ ਨੂੰ ਪੋਲੀਟੀਕਲ ਤੌਰ ਤੇ ਕਮਜ਼ੋਰ ਕਰਨ ਦੇ ਲਈ ਅਨਾਪ ਸ਼ਨਾਪ ਜਿਹੜਾ ਬੋਲਣ ਲੱਗ ਜਾਣ, ਤੇ ਫੇਰ ਇੱਕ ਬਾਪ ਹੀ ਜਾਣਦਾ ਕਿ ਉਸ ਨੂੰ ਕਿੰਨਾ ਦਰਦ ਪਹੁੰਚਿਆ ਹੋਵੇਗਾ। ਉਹ ਵੀ ਸਭ ਨੂੰ ਪੋਲੀਟੀਕਲੀ ਮਾਹਿਰ ਬੰਦੇ ਜਿੰਨੇ ਵੀ ਆ ਸਭ ਜਾਣਦੇ ਆ ਕਿ ਕਿੰਨਾ ਬੰਦਿਆਂ ਦੇ ਕਹਿਣ ਦੇ ਉੱਤੇ ਮੁੱਖ ਮੰਤਰੀ ਸਾਹਿਬ ਦੇ ਖਿਲਾਫ ਉਹਨਾਂ ਦੀ ਵੱਡੀ ਬੇਟੀ ਸੀਰਤ ਕੌਰ ਨੇ ਜਿਹੜਾ ਮੋਰਚਾ ਖੋਲ੍ਹਿਆ ਸੀ। ਤੇ ਆਪਾਂ ਇਹ ਵੀ ਜਾਣਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਕਈ ਵਾਰ ਇੰਟਰਵਿਊਆਂ ਕਰਦੇ ਆਪਣੀ ਬੇਟੀ ਦਾ ਬਹੁਤ ਜ਼ਿਆਦਾ ਤਾਰੀਫ ਕਰਦੇ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਬੇਟੀ ਉਹਨਾਂ ਲਈ ਬਹੁਤ ਜ਼ਿਆਦਾ ਲੱਕੀ ਹੈ, ਭਾਵੇਂ ਉਹਨਾਂ ਦੀ ਪਤਨੀ ਦੇ ਨਾਲ ਤਲਾਕ ਹੋ ਚੁੱਕਾ ਸੀ, ਪਰ ਜਿਹੜੀ ਬੱਚੇ ਆ ਉਹਨਾਂ ਨੂੰ ਅੱਜ ਵੀ ਯਾਦ ਕਰਦੇ ਆ, ਕਦੇ-ਕਦੇ ਫੋਨ ਕਰ ਲੈਂਦੇ ਆ, ਇਮੋਸ਼ਨਲੀ ਜਿਹੜੇ ਉਹ ਜਜ਼ਬਾਤੀ ਹੋ ਜਾਂਦੇ ਆ। ਤੇ ਇਸੇ ਕਰਕੇ ਉਹ ਆਪਣੇ ਜਿਹੜਾ ਧੀ ਪੁੱਤ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੇ ਇੰਟਰਵਿਊਆਂ ਦੇ ਵਿੱਚ ਕਾਫੀ ਜ਼ਿਆਦਾ ਇਮੋਸ਼ਨਲੀ ਵੀ ਹੋ ਜਾਂਦੇ ਸੀ। ਆਪਾਂ ਇਹ ਵੀ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਹੁਣ ਵਿਕਰਮਜੀਤ ਸਿੰਘ ਮਜੀਠੀਏ ਦੇ ਨਾਲ ਸਿੱਧਮ ਸਿੱਧੀ ਲੜਾਈ ਲਈ ਹੋਈ ਆ ਸਰਦਾਰ ਭਗਵੰਤ ਸਿੰਘ ਮਾਨ ਨੇ, ਤੇ ਬਹੁਤ ਸਾਰੇ ਲੋਕ ਇਹ ਗੱਲ ਆਖ ਰਹੇ ਸੀ ਕਿ ਮਜੀਠੀਆ ਦੇ ਨਾਲ ਜਦੋਂ ਉਹਨਾਂ ਦੇ ਉੱਤੇ ਏਡਾ ਭੈੜਾ ਦੌਰ ਚੱਲ ਰਿਹਾ, ਕੋਈ ਨਾ ਕੋਈ ਅਜਿਹਾ ਸਲੂਫਾ ਛੱਡਿਆ ਜਾਵੇਗਾ ਸਿੰਪਥੀ ਲੈਣ ਦੇ ਲਈ ਤੇ ਮਾਨ ਸਾਹਿਬ ਨੂੰ ਬਦਨਾਮ ਕਰਨ ਦੇ ਲਈ। ਪਰ ਸ਼ਾਇਦ ਭਗਵੰਤ ਸਿੰਘ ਮਾਨ ਦੇ ਬੱਚੇ ਇਹ ਗੱਲ ਸਮਝ ਚੁੱਕੇ ਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੇ ਲਈ ਬਾਪ ਪ੍ਰਾਇਓਰਟੀ ਦੇ ਤੌਰ ਤੇ ਆ। ਉਹ ਜਿਹੜਾ ਕੁਝ ਉਹਨਾਂ ਲਈ ਸੋਚ ਸਕਦਾ, ਉਹ ਉਹੀ ਸੋਚ ਸਕਦਾ, ਹੋਰ ਕੋਈ ਨਹੀਂ ਸੋਚ ਸਕਦਾ। ਇਸ ਕਰਕੇ ਮੁੱਖ ਮੰਤਰੀ ਸਾਹਿਬ ਦੇ ਖਿਲਾਫ ਉਹਨਾਂ ਦੀ ਧੀ ਸੀਰਤ ਵੱਲੋਂ ਕੋਈ ਵੀ ਬਿਆਨ ਆ ਜਿਹੜਾ ਉਹ ਨਹੀਂ ਦਿੱਤਾ ਗਿਆ। ਤੇ ਹੁਣ ਸ਼ਾਇਦ ਇਹਨਾਂ ਦੇ ਵਿੱਚ ਜਿਹੜੀ ਜਿਹੜਾ ਗਲਤ ਫਹਿਮੀਆਂ ਸੀ ਬਾਪ ਅਤੇ ਧੀ ਦੇ ਵਿੱਚ, ਉਹ ਸ਼ਾਇਦ ਸਹੀ ਹੋ ਗਈਆਂ ਹੋਣ।